ਦਾ ਮੇਨ ਮਕਸਦ ਆ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਵੀ ਜੋ ਪਿਛਲੇ ਦਿਨਾਂ ਦੇ ਵਿੱਚ ਇੱਕ ਕੱਲ ਮੋਹਾਲੀ ਦੇ ਵਿੱਚ ਇੱਕ ਪ੍ਰੋਫਟ ਬਜਿੰਦਰ ਮਿਨਿਸਟਰੀ ਦੇ ਵਰ ਖਿਲਾਫ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਲੜਕੀ ਨੇ ਬਹੁਤ ਸਾਰੇ ਗੰਭੀਰ ਜਿਹੜੇ ਦੋਸ਼ ਪ੍ਰੋਫਟ ਜੀ ਉੱਤੇ ਲਗਾਏ ਉਹ ਜਿਹੜੇ ਦੋਸ਼ ਆ ਉਹ ਸਾਰੇ ਬੇਬੁਨਿਆਦ ਆ ਔਰ ਉਸ ਦੇ ਨਾਲ ਨਾਲ ਜਿਹੜਾ ਵਿਜੇ ਮੈਨੂਅਲ ਨਾਲ ਦਾ ਨਾਂ ਦਾ ਜਿਹੜਾ ਵਿਅਕਤੀ ਆ ਜੋ ਉਸ ਦੇ ਨਾਲ ਬੈਠਾ ਸੀ ਉਸ ਪ੍ਰੈਸ ਵਾਰਤਾ ਦੇ ਵਿੱਚ ਸਾਰੀ ਇਹ ਪ੍ਰੀ ਪਲੈਨਿੰਗ ਉਹਦੇ ਵੱਲੋਂ ਕੀਤੀ ਗਈ ਆ। ਕਰੀਬਨ ਉਹ 3-4 ਸਾਲ ਤੋਂ ਪ੍ਰੋਫਿਟ ਵਜਿੰਦਰ ਮਿਨਿਸਟਰੀ ਦੇ ਵਰ ਖਿਲਾਫ ਬੋਲਦਾ ਆ ਰਿਹਾ ਆ। ਲੇਕਿਨ ਕੁਝ ਮਹੀਨਿਆਂ ਤੋਂ ਕਰੀਬਨ 3-4 ਮਹੀਨਿਆਂ ਤੋਂ ਉਸ ਵਿਅਕਤੀ ਨੇ ਸੋਸ਼ਲ ਮੀਡੀਆ ਉੱਤੇ ਬਹੁਤ ਸਾਰੀਆਂ ਈਦਾਂ ਦੀਆਂ ਵੀਡੀਓ ਪਾਈਆਂ। ਜੇਨ ਅਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦਰਖਾਸਤਾਂ ਵੀ ਦਿੱਤੀਆਂ ਵੀ ਉਹ ਵਿਅਕਤੀ ਜਿਹੜਾ ਵਿਜੇ ਮੈਨੂਅਲ ਆ ਤੇ ਉਸ ਦਾ ਜਿਹੜਾ ਬੇਟਾ ਚੰਦਨ ਆ ਉਹ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਲੱਗਾ ਹੋਇਆ ਆ ਬੇਬੁਨਿਆਦ ਮਨ ਘੜਤ ਕਹਾਣੀਆਂ ਸੋਸ਼ਲ ਮੀਡੀਆ ਤੇ ਪਾਉਂਦਾ ਰਿਹਾ ਅੱਜ ਉਹ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਇੱਕ ਪ੍ਰੈਸ ਵਾਰਤਾ ਦੇ ਵਿੱਚ ਛੋਟੇ ਜਿਹੇ ਸਨੇਹ ਤੇ ਆਏ ਆ ਇਲੈਕਟ੍ਰੋਨਿਕ মিডিਆ ਪ੍ਰਿੰਟ মিডিਆ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਔਰ ਮੇਰੇ ਨਾਲ ਅੱਜ ਬੈਠੇ ਹੋਏ ਸਾਡੇ ਪ੍ਰੋਫਟ ਬਜਿੰਦਰ ਸਿੰਘ ਮਿਨਿਸਟਰੀ ਦੇ ਸਪੋਕਸਮੈਨ ਸਰਜੀਤ <th>ਪਰ ਜੀ ਔਰ ਨਾਲ ਬਿਸ਼ਪ ਲਾਲ ਜੀ ਔਰ ਮੈਂ ਆਪ ਜੀ ਦੇ ਧਿਆਨ ਦੇ ਵਿੱਚ ਲਿਆਣਾ ਚਾਹੁੰਨਾ ਵਾ ਕਿ ਸਾਨੂੰ ਜੋ ਇਹ ਪ੍ਰੈਸ ਵਾਰਤਾ ਕਿਉਂ ਕਰਨੀ ਪੈ ਰਹੀ ਆ ਮੇਰਾ ਨਾਮ ਜਿਹੜਾ ਵਾ ਮੈਂ ਜਸਪਾਲ ਮਸੀ ਚੇਅਰਮੈਨ ਆਲ ਇੰਡੀਆ 크ਰਿਸਚਨ ਸਮਾਜ ਮੋਰਚਾ ਅੱਜ ਜਿਹੜੀ ਪ੍ਰੈਸ ਵਾਰਤਾ ਸਾਨੂੰ ਕਿਉਂ ਕਰਨੀ ਪੈ ਰਹੀ ਆ ਕਿਉਂਕਿ ਬੀਤੇ ਸਮੇਂ ਤੇ ਤਕਰੀਬਨ ਕੋਈ 3 ਕ ਮਹੀਨਿਆਂ ਤੋਂ ਇੱਕ ਬਾਈਬਲ ਫੈਕਟ ਨਾ ਦਾ ਚੈਨਲ ਚੱਲਦਾ YouTube ਤੇ ਉਹ ਲੜਕਾ ਜਿਹੜਾ ਚਲਾਉਂਦਾ ਉਹਦਾ ਨਾਮ ਹੈ ਚੰਦਨ ਸੋਨੇ ਔਰ ਉਹਦੇ ਨਾਲ ਜਿਹੜੇ ਆ ਉਹਦੇ ਪਿਤਾ ਜੀ ਬਿਸ਼ਪ ਇਮਾਨੁਅਲ ਜੀ ਆ ਵਿਜੇ ਇਮਾਨੁਅਲ ਜੋ ਚੰਡੀਗੜ੍ਹ ਤੋਂ ਆ ਉਹ ਪਿਛਲੇ 3 ਕ ਮਹੀਨਿਆਂ ਤੋਂ ਲਗਾਤਾਰ ਆਏ ਦਿਨ ਆਏ ਦਿਨ ਪ੍ਰੋਫੈਟ ਬਜਿੰਦਰ ਸਿੰਘ ਮਿਨਿਸਟਰੀ ਜੋ ਉਹਨੂੰ ਬਦਨਾਮ ਕਰਨ ਤੇ ਲੱਗੇ ਹੋਏ ਆ ਔਰ ਉਹਨਾਂ ਨੇ ਕਈ ਵਾਰੀ ਕਿਹਾ ਸੀ ਵੀ ਅਸੀਂ ਤੁਹਾਡੇ ਖਿਲਾਫ ਲੜਕੇ ਆ ਪੇਸ਼ ਕਰਾਂਗੇ ਜੋ ਜੋ ਤੁਸੀਂ ਗਲਤ ਕੀਤਾ ਵਾ ਫੇਕ ਜਿਹੜਾ ਦਾ ਇਹਦਾਂ ਦੇ ਬੜਾ ਬਣਾ ਕੇ ਜਿਹੜੀਆਂ ਵੀਡੀਓ ਉਹ ਰੋਜ਼ ਪਾਉਂਦੇ ਆ ਅੱਜ ਵੀ ਪਾ ਰਹੇ ਆ ਔਰ ਉਹਨਾਂ ਦੇ ਖਿਲਾਫ ਜਿਹੜਾ ਵਾ ਸਾਡੇ ਚਰਚ ਵੱਲੋਂ ਪ੍ਰੋਫੈਟ ਬਜਿੰਦਰ ਸਿੰਘ ਮਿਨਿਸਟਰੀ ਵੱਲੋਂ ਮਿਤੀ 14 12 2024 ਨੂੰ ਦਸੰਬਰ ਮਹੀਨੇ ਦੇ ਵਿੱਚ ਜਿਹੜਾ ਵਾ ਇੱਕ ਐਫ ਆਈ ਆਰ ਜਿਹੜੀ ਆ ਜਿਹੜੀ ਆ ਜਿਸ ਦਾ ਨੰਬਰ ਐਫ ਆਈ ਆਰ ਨੰਬਰ 119 ਜੋ ਜਲੰਧਰ ਲਾਂਬੜਾ ਥਾਣੇ ਦੇ ਵਿੱਚ ਜਿਹੜੀ ਦਰਜ ਕਰਾਈ ਗਈ ਆ ਜੋ ਚੰਦਨ ਸੋਨੀ ਤੇ ਵਿਜੇ ਮੈਨੂਵਲ ਦੇ ਖਿਲਾਫ ਔਰ ਉਸ ਇਸ ਐਫ ਆਈ ਆਰ ਤੋਂ ਬਾਅਦ ਜਿਹੜੇ ਐਫ ਆਈ ਆਰ ਸਾਡੇ ਜੋ ਚਰਚ ਦੇ ਪ੍ਰਧਾਨ ਹਵਤਾਰ ਸਿੰਘ ਜੀ ਵੱਲੋਂ ਹੋਈ ਆ ਉਹਨਾਂ ਦੇ ਬਿਆਨਾਂ ਤੇ ਕਿਉਂਕਿ ਆਏ ਦੇ ਨੇ ਇਹ ਜਿਹੜਾ ਜਿਹੜੇ ਮਸੀਹ ਵਿਰੋਧੀ ਲੋਕ ਆ ਉਹਨਾਂ ਦੇ ਨਾਲ ਇਹ ਰਲ ਕੇ ਜਿਹੜਾ ਵਾ ਸਾਡੇ ਚਰਚ ਨੂੰ ਸਾਡੇ ਕ੍ਰਿਸਚਨ ਭਾਈਚਾਰੇ ਨੂੰ ਇਹ ਬਦਨਾਮ ਕਰ ਰਹੇ ਸੀ ਇਸ ਕਰਕੇ ਜਿਹੜੀ ਉੱਥੇ ਜਿਹੜੀ ਜਲੰਧਰ ਦੇ ਵਿੱਚ ਇਹਨਾਂ ਦੇ ਖਿਲਾਫ ਜਿਹੜੀ ਆ ਐਫ ਆਈ ਆਰ ਹੋਈ ਆ ਔਰ ਉਹਦੇ ਤੋਂ ਬਾਅਦ ਜਿਹੜਾ ਇਹ ਰੁਕੇ ਨਹੀਂ ਇਹ سلسلہ ਜਿਹੜਾ ਜਾਰੀ ਰਿਹਾ ਵਾ ਲਗਾਤਾਰ ਲਗਾਤਾਰ ਇਹ ਪ੍ਰੋਫਿਟ ਬਜਿੰਦਰ ਸਿੰਘ ਜੀ ਦੇ ਖਿਲਾਫ ਜੜੀਆਂ ਵਾ ਵੀਡੀਓ ਪਾਉਂਦੇ ਰਹੇ ਉਹਨਾਂ ਦੇ ਚਰਚ ਦੇ ਵਿੱਚ ਜੜੀਆਂ ਧੀਆਂ ਪੈਣਾ ਆਂਦੀਆਂ ਵਾ ਉਹਨਾਂ ਦੇ ਖਿਲਾਫ ਬੋਲਦੇ ਰਹੇ ਔਰ ਜਿਹੜੇ ਉਹਨਾਂ ਦੀ ਮਿਨਿਸਟਰੀ ਦੇ ਕੁਝ ਜਿਹੜੇ ਅਹੁਦੇਦਾਰ ਆ ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਆ ਕਦੀ ਉਹਨਾਂ ਦੇ ਖਿਲਾਫ ਪਾ ਦੀ ਜਦੋਂ ਤੁਸੀਂ ਬਾਈਬਲ ਲਾ ਦਾ ਫੈਕਟ ਚੈਨਲ ਖੋਲੋਗੇ YouTube ਤੇ ਤੁਹਾਨੂੰ ਸਭ ਕੁਝ ਨਜ਼ਰ ਆ ਜਾਏਗਾ ਔਰ ਔਰ ਤੇ ਤਹਿਤ ਹੀ ਇਹਨਾਂ ਨੇ ਆਪਣੇ ਵੀਡੀਓ 'ਚ ਕਈ ਵਾਰੀ ਕਿਹਾ ਕਿ ਅਸੀਂ ਇਸ ਪ੍ਰੋਫੈਟ ਬਜਿੰਦਰ ਸਿੰਘ ਹੋਰਾਂ ਦੇ ਖਿਲਾਫ ਕਈ ਲੜਕੀਆਂ ਖੜੇ ਕਰਾਂਗੇ ਇਹਨਾਂ ਦੇ ਖਿਲਾਫ ਜਿਹੜਾ ਵਾ ਜਿਹੜਾ ਵਾ ਪੋਡਕਾਸਟ ਕਰਾਂਗੇ ਉਹ ਸਾਹਮਣੇ ਲਿਆ ਕੇ ਕਾਫੀ ਜਿਹੜੇ ਲੋਕਾਂ ਨੂੰ ਵੇਦਾਂ ਨੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਕਰ ਰਹੇ ਆ ਔਰ ਮੈਂ ਇੱਥੇ ਪੰਜਾਬ ਸਰਕਾਰ ਦੀ ਮੈਂ ਨਿੰਦਾ ਕਰਨ ਦਾ ਚਾਹੁੰਦਾ ਵਾਂ ਕਿਉਂਕਿ ਇਹ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਔਰ ਲਗਾਤਾਰ ਜਿਹੜਾ ਦੇਸ਼ ਦਾ ਮਾਹੌਲ ਖਰਾਬ ਹੋ ਰਿਹਾ ਵਾ ਔਰ ਲਗਾਤਾਰ ਜਿਹੜਾ ਵਾ ਮਸੀਹ ਭਾਈਚਾਰੇ ਨੂੰ YouTube ਚੈਨਲ ਤੇ ਜਿਹੜਾ ਬਦਨਾਮ ਕੀਤਾ ਜਾ ਰਿਹਾ ਵਾ ਇਹ ਉਹ ਹੀ ਲੋਕ ਆ ਜਿਹੜੇ ਕ੍ਰਿਸਚੀਅਨ ਵਿਰੋਧੀ ਆ ਮਸੀਹ ਵਿਰੋਧੀ ਲੋਕ ਆ ਕਿਉਂਕਿ ਉਹਨਾਂ ਨੇ ਜਦੋਂ ਤੁਸੀਂ ਚੈੱਕ ਕਰੋਗੇ ਇਹਦੇ ਜਿਹੜੇ ਪਿਤਾ ਜੀ ਆ ਵਿਜੇ ਮਾਨਵਲ ਉਹਨੇ ਕਈ ਵਾਰੀ ਕਿਹਾ ਕਿ ਮੈਂ ਆ ਜਥੇਬੰਦੀਆਂ ਦਾ ਜਿਹੜਾ ਵਾ ਉਹਦਾ ਮੈਂ ਉਹਦੇਦਾਰ ਆ ਔਰ ਮੈਂ ਜਿਹੜਾ ਵਾ ਕਿਉਂਕਿ ਤੁਹਾਨੂੰ ਪਤਾ ਵਾ ਕ੍ਰਿਸਚੀਅਨ ਭਾਈਚਾਰਾ ਇੱਕ ਬਹੁਤ ਪੀਸਫੁਲੀ ਜਿਹੜਾ ਵਾ ਇੱਕ ਸਮਾਜ ਆ ਉਹਨੂੰ ਬਦਨਾਮ ਕੀਤਾ ਜਾ ਰਿਹਾ ਵਾ ਔਰ ਪ੍ਰੋਫਿਟ ਬਜਿੰਦਰ ਸਿੰਘ ਜੀ ਨੂੰ ਆਏ ਦਿਨ ਜਿਹੜਾ ਵਾ ਇਹ ਟਾਰਗੇਟ ਕਰਕੇ ਉਹਨਾਂ ਦੇ ਝੂਟੀਆਂ ਸੱਚੀਆਂ ਦਰਖਾਸਤਾਂ ਦੇ ਰਿਹਾ ਉਹ ਕਿਉਂ ਕਿਉਂਕਿ ਆ ਪਰਚਾ ਇਹਨਾਂ ਦੇ ਖਿਲਾਫ ਜਿਹੜਾ ਹੋਇਆ ਵਾ ਔਰ ਪੰਜਾਬ ਸਰਕਾਰ ਨੇ ਅੱਜ ਤੱਕ ਜਿਹੜਾ ਵਾ ਇਸ ਮਾਹੌਲ ਨੂੰ YouTube ਤੇ ਲਗਾਤਾਰ ਜਿਹੜਾ ਵਾ ਮਸੀਹ ਭਾਈਚਾਰਾ ਬਦਨਾਮ ਹੋ ਰਿਹਾ ਵਾ ਸੋਸ਼ਲ ਮੀਡੀਆ ਤੇ ਬਦਨਾਮ ਕੀਤਾ ਜਾ ਰਿਹਾ ਵਾ ਪੰਜਾਬ ਦੀ ਜਿਹੜੀ ਮਾਣ ਸਰਕਾਰ ਆ ਅੱਜ ਤੱਕ ਇਹੋ ਜਿਹੇ ਇਹ ਗੁੰਡਾ ਅਨਸਰ ਆ ਜਿਹੜਾ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਬਦਨਾਮ ਕਰਦੇ ਅਜੇ ਤੱਕ ਇਹਨਾਂ ਨੂੰ ਫੜ ਨਹੀਂ ਪਾਈ ਮੈਂ ਇਹਦੀ ਨਿੰਦਾ ਕਰਦਾ ਵਾਂ ਔਰ ਨਾਲ ਹੀ ਨਾਲ ਇਹ ਚੇਤਾਵਨੀ ਦੇਣਾ ਵਾਂ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਇਹ ਕੰਮ ਮਸੀਬ ਭਾਈਚਾਰੇ ਦਾ ਜੋ ਬਦਨਾਮ ਕਰਨ ਦਾ ਨਾ ਰੋਕਿਆ ਗਿਆ ਤੇ ਉਹ ਦਿਨ ਦੂਰ ਦੇ ਇੱਕ ਦਿਨ ਸਾਨੂੰ ਜਿਹੜਾ ਵਾ ਪੰਜਾਬ ਜਿਹੜਾ ਵਾ ਉਹ ਸੜਕਾਂ ਤੋਂ ਉਤਰਨਾ ਪਏਗਾ ਮਸੀਬ ਭਾਈਚਾਰੇ ਨੂੰ ਜਿਹਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਡੀਜੀਪੀ ਪੰਜਾਬ ਔਰ ਮੁੱਖ ਮੰਤਰੀ ਪੰਜਾਬ ਦੀ ਹੋਏਗੀ ਅੱਜ ਤੁਹਾਡੇ ਮਾਧਿਅਮ ਤੋਂ ਅਸੀਂ ਇਹੋ ਕਹਿਣਾ ਚਾਹੁੰਦੇ ਆ ਕਿ ਤੁਹਾਨੂੰ ਬੇਨਤੀ ਕਰਦਾ ਆ ਕਿ ਜਿਹੜਾ ਸੜ ਤੇ ਜੋ ਵੀ ਮਸੀਬਾਈ ਚਾਰਿਆਂ ਨੂੰ ਝੂਠਾ ਬਦਨਾਮ ਕੀਤਾ ਜਾ ਰਿਹਾ ਪ੍ਰੋਫੈਟ ਬਜਿੰਦਰ ਸਿੰਘ ਉਰਾਤੇ ਝੂਠੇ ਝੂਠੇ આરોਪ ਲਗਾਏ ਜਾ ਰਹੇ ਆ ਇਹਨਾਂ ਦਾ ਮੂੰਹ ਬੰਦ ਕੀਤਾ ਜਾਵੇ ਔਰ ਐਸੇ ਐਸੇ ਲੋਕਾਂ ਨੂੰ ਕੱਲ ਵੀ ਇਹਨਾਂ ਨੇ ਲੈ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ ਜਿਹੜੇ ਆਪ ਕ੍ਰਿਮੀਨਲ ਬੰਦੇ ਆ ਆ ਰੋਕੀ ਬਾਦਸ਼ਾਹ ਦੀ ਗੱਲ ਕਰ ਰਹੀ ਹੈ ਕਈ ਪਰਚੇ ਜਿਹੜੇ ਚੰਡੀਗੜ੍ਹ ਦੇ ਵਿੱਚ ਔਰ ਮਹਾਲੀ ਦੇ ਵਿੱਚ ਜਿਹੜੇ ਔਰਤੇ ਜਿਹੜੇ ਪਰਚੇ ਦਰਜ ਵਾ ਉਹਦੀ ਤੁਸੀਂ ਚੰਗੀ ਤਰ੍ਹਾਂ ਜੇਕਰ ਜਾਂਚ ਕਰਾਓ ਉਹ ਸਾਰੇ ਸਾਹਮਣੇ ਆ ਜਾਣਗੇ ਉਹ ਲੋਕ ਅੱਜ ਸਾਡੇ ਮਸੀਹ ਭਾਈਚਾਰੇ ਨੂੰ ਬਦਨਾਮ ਕਰ ਰਿਹਾ ਜਿਹੜਾ ਮਸੀਹ ਵਿਰੋਧੀ ਆ ਔਰ ਇਸ ਦੇ ਨਾਲ ਨਾਲ ਹੀ ਮੈਂ ਇਹ ਜਿਹੜੀ ਅਗਲਾ ਜਿਹੜਾ ਮਾਈਕਾ ਉਹ ਸਾਡੇ ਜੋ ਚਰਚ ਦੇ ਮਿਨਿਸਟਰੀ ਦੇ ਸਪੋਕਸਮੈਨ ਸੁਰਜੀਤ <th>ਪਰ ਜੀ ਉਹ ਆਪਣੀ ਗੱਲ ਰੱਖਣਗੇ ਸੁਰਜੀਤ <th>ਪਰ ਜੀ ਸਭ ਤੋਂ ਪਹਿਲਾਂ ਨੇ ਸਾਡੇ ਪੱਤਰਕਾਰ ਇਲੈਕਟ੍ਰੋਨਿਕ মিডিਆ ਪ੍ਰਿੰਟ মিডিਆ ਇਸ ਜਗ੍ਹਾ ਤੇ ਪਹੁੰਚ ਆਇਆ ਮੈਂ ਸੁਰਜੀਤ <th>ਪਰ ਅੱਜ ਇਸ ਪ੍ਰੈਸ ਵਾਰਤਾ ਦਾ ਜਿਹੜਾ ਮੇਨ ਮਕਸਦ ਆ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਵੀ ਜੋ ਪਿਛਲੇ ਦਿਨਾਂ ਦੇ ਵਿੱਚ ਇੱਕ ਕੱਲ ਮੁਹਾਲੀ ਦੇ ਵਿੱਚ ਇੱਕ ਪ੍ਰੋਫਿਟ ਬਜਿੰਦਰ ਮਿਨਿਸਟਰੀ ਦੇ ਵਰ ਖਿਲਾਫ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਲੜਕੀ ਨੇ ਬਹੁਤ ਸਾਰੇ ਗੰਭੀਰ ਜਿਹੜੇ ਦੋਸ਼ ਪ੍ਰੋਫਿਟ ਜੀ ਉੱਤੇ ਲਗਾਏ ਉਹ ਜਿਹੜੇ ਦੋਸ਼ ਆ ਉਹ ਸਾਰੇ ਬੇਬੁਨਿਆਦ ਆ ਔਰ ਉਸ ਦੇ ਨਾਲ ਨਾਲ ਜਿਹੜਾ ਵਿਜੇ ਮੈਨੂਅਲ ਨਾਲ ਦਾ ਨਾਂ ਦਾ ਜਿਹੜਾ ਵਿਅਕਤੀ ਆ ਜੋ ਉਸ ਦੇ ਨਾਲ ਬੈਠਾ ਸੀ ਉਸ ਪ੍ਰੈਸ ਵਾਰਤਾ ਦੇ ਵਿੱਚ ਸਾਰੀ ਇਹ ਪ੍ਰੀ ਪਲੈਨਿੰਗ ਉਹਦੇ ਵੱਲੋਂ ਕੀਤੀ ਗਈ ਆ ਤਕਰੀਬਨ ਉਹ 10-4 ਸਾਲ ਤੋਂ ਪ੍ਰੋਫਿਟ ਭਜਿੰਦਰ ਮਨਿਸਤਰੀ ਦੇ ਵਰਖਲਾਬ ਬੋਲਦਾ ਆ ਰਿਹਾ ਆ ਲੇਕਿਨ ਕੁਝ ਕੁ ਮਹੀਨਿਆਂ ਤੋਂ ਤਕਰੀਬਨ ਤਿੰਨ ਚਾਰ ਮਹੀਨਿਆਂ ਤੋਂ ਉਸ ਵਿਅਕਤੀ ਨੇ ਸੋਸ਼ਲ ਮੀਡੀਆ ਉੱਤੇ ਬਹੁਤ ਸਾਰੀਆਂ ਈਦਾਂ ਦੀਆਂ ਵੀਡੀਓ ਪਾਈਆਂ ਜਿਹਦੀਆਂ ਅਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦਰਖਾਸਤਾਂ ਵੀ ਦਿੱਤੀਆਂ ਵੀ ਉਹ ਵਿਅਕਤੀ ਜਿਹੜਾ ਵਿਜੇ ਮੈਨੂਅਲ ਆ ਤੇ ਉਸ ਦਾ ਜਿਹੜਾ ਬੇਟਾ ਚੰਦਨ ਆ ਉਹ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਲੱਗਾ ਹੋਇਆ ਆ ਬੇਬੁਨਿਆਦ ਮਨ ਘੜਤ ਕਹਾਣੀਆਂ ਸੋਸ਼ਲ ਮੀਡੀਆ ਤੇ ਪਾਉਂਦਾ ਰਿਹਾ ਲੇਕਿਨ ਵੱਖ-ਵੱਖ ਸਮੇਂ ਤੇ ਅਸੀਂ ਜੋ ਪ੍ਰਸ਼ਾਸਨ ਨੂੰ ਉਹਨਾਂ ਦੇ ਵਰ ਖਿਲਾਫ ਦਰਖਾਸਤਾਂ ਦਿੱਤੀਆਂ ਵੀ ਇਹ ਜਿਹੜੇ ਵਿਅਕਤੀ ਆ ਇਹ ਕੋਈ ਇਦਾਂ ਦੀ ਕਹਾਣੀ ਰਚਣ ਵਾਲੇ ਆ तकरीबन 3 ਮਹੀਨਿਆਂ ਤੋਂ ਉਹਨੇ ਇਹੋ ਜਿਹੀਆਂ ਗੱਲਾਂ ਪਹਿਲਾਂ ਹੀ ਬੋਲਣੀਆਂ ਸ਼ੁਰੂ ਕਰ ਦਿੱਤੀਆਂ ਵੀ ਜੋ ਪਹਿਲਾਂ ਹੀ ਪ੍ਰੀ ਪਲੈਨਿੰਗ ਜਿਹੜੀ ਉਸ ਵਿਅਕਤੀ ਨੇ ਜੋ ਇਹ ਸਾਰੇ ਖੇਲ ਦਾ ਮਾਸਟਰ ਮਾਈਂਡ ਜਿਹੜਾ ਵਿਜੇ ਐਮੈਨੂਅਲ ਨਾਮ ਦਾ ਵਿਅਕਤੀ ਆ ਲੇਕਿਨ ਵੱਖ-ਵੱਖ ਸਮੇਂ ਤੇ ਵੱਖ-ਵੱਖ ਅਸੀਂ ਜ਼ਿਲ੍ਹਿਆਂ ਦੇ ਵਿੱਚ ਦਰਖਾਸਤਾਂ ਦਿੱਤੀਆਂ ਲੇਕਿਨ ਸਾਡੇ ਕੋ ਡੈਰੀ ਨੰਬਰ ਲੱਗੇ ਆ ਲੇਕਿਨ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਅਸੀਂ ਇਹ ਗੱਲ ਪ੍ਰਸ਼ਾਸਨ ਨੂੰ ਕਹਿੰਦੇ ਰਹੇ ਲੇਕਿਨ ਸਾਈਬਰ ਨੇ ਵੀ ਇਹ ਗੱਲ ਕਹੀ ਵੀ ਇਹ ਜਿਹੜਾ YouTube ਚੈਨਲ ਆ ਜਦਕਿ ਉਸ ਚੈਨਲ ਦੇ ਉੱਤੇ ਇਹੋ ਜਿਹੇ ਐਦਾਂ ਦੀਆਂ ਪੋਸਟਾਂ ਪਾਈਆਂ ਗਈਆਂ ਵੀ ਪ੍ਰੋਫੈਟ ਬਜਿੰਦਰ ਜੀ ਨੂੰ ਐਚ ਆਈ ਵੀ ਆ ਉਸੇ ਚੈਨਲ ਤੇ ਖਬਰਾਂ ਪਾਈਆਂ ਗਈਆਂ ਵੀ ਇਹਨਾਂ ਦੇ ਜਿਹੜਾ ਪ੍ਰਧਾਨ ਅਵਤਾਰ ਸਿੰਘ ਆ ਵੀ ਉਹਦੇ ਇਸ ਔਰਤ ਦੇ ਨਾਲ ਗੈਰ ਸਬੰਧ ਆ ਔਰ ਹੋਰ ਵੀ ਸਾਡੀਆਂ ਪੈਣਾ ਸਾਡੇ ਪਾਸਟਰ ਸਹਬਾਨਾਂ ਨੂੰ ਐਦਾਂ ਦੇ ਬਲੇਮ ਲਗਾਏ ਗਏ ਲੇਕਿਨ ਅਸੀਂ ਸਮੇਂ ਸਮੇਂ ਸਰ ਪ੍ਰਸ਼ਾਸਨ ਨੂੰ ਇਸ ਗੱਲ ਦਾ ਦੱਸਿਆ ਵੀ ਇਹੋ ਜਿਹਾ ਚੈਨਲਾਂ ਉੱਤੇ ਸ਼ਿਕੰਜਾ ਕੱਸਣਾ ਚਾਹੀਦਾ ਆ ਲੇਕਿਨ ਅਸੀਂ ਦੇਖਦੇ ਆ ਰਹੇ ਆਂ ਕਰੀਬਨ ਜਦੋਂ ਤੋਂ ਪੰਜਾਬ ਸਰਕਾਰ ਭਗਵੰਤ ਮਾਨ ਦੀ ਸਰਕਾਰ ਆਈ ਆ ਉਦੋਂ ਤੋਂ ਕੋਈ ਵੀ ਮੁਸੀਬਾਈਚਾਰਾ ਜਿੱਥੇ-ਜਿੱਥੇ ਪਿੰਡਾਂ ਸ਼ਹਿਰਾਂ ਦੇ ਵਿੱਚ ਕੀ ਦੇਖਦੇ ਆਂ ਮੁਸੀਬਾਈਚਾਰੇ ਨੂੰ ਸੋਸ਼ਲ ਮੀਡੀਆ ਉੱਤੇ ਭੰਡਿਆ ਜਾਂਦਾ ਆ ਮੁਸੀਬਾਈਚਾਰੇ ਦੇ ਉੱਤੇ ਇਦਾਂ ਦੇ ਝੂਠੇ ਬਲੇਮ ਲਗਾਏ ਜਾਂਦੇ ਆ ਕਦੀ ਸਾਡੇ ਤੇ ਧਰਮ ਪਰਵਰਤਨ ਦੇ ਦੋਸ਼ ਲਾਏ ਜਾਂਦੇ ਆ ਹੁਣ ਤਾਂ ਇੱਥੇ ਤੱਕ ਗੱਲ ਆ ਚੁੱਕੀ ਆ ਜਿਹੜੇ ਮਸੀਹ ਵਿਰੋਧੀ ਲੋਕ ਸੀ ਜੋ ਸਾਡੇ ਹੀ ਮਸੀਹ ਸਮਾਜ ਦੇ ਵਿੱਚ ਆਪਣੇ ਆਪ ਆਈਡੈਂਟੀ ਲਗਾ ਕੇ ਆਪਣੇ ਆਪ ਨੂੰ ਮਸੀਹ ਹਮੈਤੀ ਦੱਸਦੇ ਸੀ ਲੇਕਿਨ ਉਹ ਅਸਲ ਦੇ ਵਿੱਚ ਉਹ ਮਸੀਹ ਵਿਰੋਧੀ ਸੰਗਠਨਾ ਦੇ ਮੈਂਬਰ ਸੀ ਜੋ ਕਿ ਉਹ ਪਹਿਲਾਂ ਦੱਸ ਵੀ ਚੁੱਕੇ ਆ ਜਿਹੜੇ ਮਸੀਹ ਵਿਰੋਧੀ ਸੰਗਠਨ ਜਿਹੜੇ ਆਏ ਥੈਨ ਮਸੀਹ ਸਮਾਜ ਨੂੰ ਨਿਸ਼ਾਨਾ ਬਣਾ ਕੇ ਕੋਈ ਨਾ ਕੋਈ ਇਹੋ ਜਿਹਾਂ ਪੋਸਟਾਂ ਜਾਂ ਇਹੋ ਜਿਹਾਂ ਦਰਖਾਸਤਾਂ ਦੰਦੇ ਰਹਿੰਦੇ ਆ ਲੇਕਿਨ ਪ੍ਰਸ਼ਾਸਨ ਨੇ ਅੱਡੀ ਨਿਕਲੀ ਆ ਅਸੀਂ ਸਮੇਂ-ਸਮੇਂ ਸਿਰ ਦੱਸਦੇ ਰਹੇ ਵੀ ਇਹ ਜਿਹੜੇ ਵਿਅਕਤੀ ਆ ਜਿਹੜਾ ਵਿਜੇ ਮੈਨੂਅਲ ਤੇ ਜਿਹੜਾ ਲੜਕਾ ਚੰਦਨ ਆ ਇਹ ਕੋਈ ਵੱਡੀ ਜਿਹੜੀ ਕੋਈ ਇਹੋ ਜੀ ਪਲੈਨਿੰਗ ਬਣਾ ਕੇ ਬੈਠਾ ਆ ਪਹਿਲਾਂ ਤੇ ਇਹ ਵਿਅਕਤੀ ਕਹਿ ਰਿਹਾ ਸੀ ਇਸ ਵਿਅਕਤੀ ਨੇ ਭਵਿੱਖਬਾਣੀ ਕੀਤੀ ਸੀ ਵੀ ਇਹ ਜਿਹੜਾ ਪ੍ਰੋਫਿਟ ਬਜਿੰਦਰ ਸਿੰਘ ਜੇਲ੍ਹ ਜਾਊਗਾ ਔਰ ਮੇਰੇ ਪੈਰੀ ਪੈਜਵੇ ਮੇਥੋਂ ਮਾਫੀ ਮੰਗ ਲਵੇ ਫੇਰ ਕਹਿੰਦਾ ਸੀ ਵੀ ਮੇਰੇ ਇਹ ਚੰਦਨ ਨੂੰ ਮਰਵਾ ਦੇਗਾ ਤੇ ਫੇ ਉਹ ਲੜਕਾ ਵੀ ਦਆਂ ਗਿਆ ਪੋਸਟਾ ਪਾਉਣ ਲੱਪਿਆ ਜੀ ਮੈਂ ਖਤਰੇ 'ਚ ਆ ਕੋਈ ਬਾਹਰੋਂ ਸ਼ੂਟਰ ਮਂਗਾਏ ਆ ਵੀ ਇਹ ਮੈਨੂੰ ਮਰਵਾਉਣਾ ਚਾਹੁੰਦੇ ਆ ਜਦਕੀ ਸੋਸ਼ਲ ਮੀਡੀਆ 'ਤੇ ਸਾਰੀਆਂ ਮਨਕੜਤ ਕਹਾਣੀਆਂ ਸੁਣਾ ਕੇ ਲੋਕਾਂ ਦਾ ਧਿਆਨ ਖਿੱਚਿਆ ਮਸੀ ਲੋਕਾਂ ਨੂੰ ਇਹੋ ਜਿਹਾ ਗੁਮਰਾਹ ਕਰਨ ਦੀ ਕੋਸ਼ਿਸ਼ ਕੀਤੀ ਆਮ ਲੋਕਾਂ ਨੂੰ ਜਿਹੜੇ ਸਮਾਜ ਦੇ ਵਿੱਚ ਜਿਹੜੇ ਲੋਕ ਪ੍ਰੋਫੈਟ ਵਜਿੰਦਰ ਮਨਿਸਤਰੀ ਨੂੰ ਫੋਲੋ ਕਰਦੇ ਆ ਉਹਨਾਂ ਦੀ ਸ਼ਬੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਫਿਰ ਅਸੀਂ ਡੈਫਾਮੇਸ਼ਨ ਦਾ ਕੇਸ ਕੋਰਟ ਦੇ ਵਿੱਚ ਪਾਇਆ 50 ਲੱਖ ਰੁਪਏ ਦਾ ਡੈਫਾਮੇਸ਼ਨ ਦਾ ਕੇਸ ਪਾਇਆ ਵੀ ਇਹ ਵਿਅਕਤੀ ਜਿਹੜਾ ਆ ਮਨ ਘੜਤ ਕਹਾਣੀਆਂ ਸੁਣਾਉਂਦਾ ਲੇਕਿਨ ਫਿਰ ਵੀ ਉਹ ਵਿਅਕਤੀ ਨਹੀਂ ਰੁਕਿਆ ਅਸੀਂ ਕਾਨੂੰਨ ਦੀ ਮਰਿਆਦਾ 'ਚ ਰਹੇ ਉਸ ਤੋਂ ਬਾਅਦ ਮਜਬੂਰਨ ਜਦੋਂ ਅਸੀਂ ਇਹ ਦੇਖਿਆ ਵੀ ਇਹ ਜਿਹੜਾ ਵਿਅਕਤੀ ਆ ਮਸੀਹ ਧਰਮ ਦੀ ਆੜ ਲੈ ਕੇ ਲੇਕਿਨ ਮਸੀਹ ਵਿਰੋਧੀ ਆ ਔਰ ਕਿਸੇ ਮਸੀਹ ਵਿਰੋਧੀ ਸੰਗਠਨਾ ਤੋਂ ਇਹ ਵਿਅਕਤੀ ਭਾਰੀ ਫੰਡਿੰਗ ਲੈ ਕੇ ਇਹ ਜਿਹੜਾ ਸਾਰਾ ਕੰਮ ਕਰ ਰਿਹਾ ਕਿਉਂਕਿ ਪ੍ਰੋਫਿਟ ਵਜਿੰਦਰ ਮਿਨਿਸਟਰੀ ਨੂੰ ਲੱਖਾਂ ਹੀ ਲੋਕ ਸੁਣਨ ਵਾਲੇ ਆ ਲੱਖਾਂ ਹੀ ਉਹਨਾਂ ਦੇ ਸ਼ਰਧਾਲੂ ਆ ਲੇਕਿਨ ਇਸ ਵਿਅਕਤੀ ਨੇ ਕੀ ਕੀਤਾ ਪਿਛਲੇ ਦਿਨਾਂ ਦੇ ਵਿੱਚ ਪ੍ਰੋਫਿਟ ਜੀ ਬਾਰੇ ਬੜਾ ਬੜਾ ਬੁਰਾ ਭਲਾ ਬੋਲਿਆ ਜਿਹਦੀ ਸਾਡੇ ਪ੍ਰਧਾਨ ਜਸਪਾਲ ਮਸੀਹ ਜੀ ਨੇ ਦੱਸਿਆ ਆ ਜਿਹਦੀ ਅਸੀਂ ਐਫ ਆਈ ਆਰ ਜਿਹੜੀ ਆਫ ਆਈ ਆਰ ਹੈ ਜਿਹੜੀ ਦਰਜ ਕਰਵਾਈ ਲਾਂਬੜੇ ਥਾਣੇ ਦੇ ਵਿੱਚ ਐਫ ਆਈ ਆਰ ਨੰਬਰ 19 ਜਲੰਧਰ ਦਿਹਾਤੀ ਜਲੰਧਰ ਦਿਹਾਤੀ ਦੇ ਵਿੱਚ ਔਰ ਜਦੋਂ ਇਹ ਐਫ ਆਈ ਆਰ ਦਰਜ ਹੋਈ ਇਸ ਵਿਅਕਤੀ ਨੇ ਉਸ ਤੋਂ ਬਾਅਦ ਇੱਕ ਮੰਨ ਘੜਤ ਕਹਾਣੀ ਬਣਾਉਣੀ ਸ਼ੁਰੂ ਕਰ ਦਿੱਤੀ ਪੋਡਕਾਸਟ ਪ੍ਰੋਗਰਾਮ ਸ਼ੁਰੂ ਕਰਨੇ ਸ਼ੁਰੂ ਕਰ ਦਿੱਤੇ ਇੱਥੇ ਤੱਕ ਇਹਦਾ ਜਿਹੜਾ ਕਾਲਾ ਚਿੱਠਾ ਸੀ ਜੋ ਇਹਦੇ بیٹے ਚੰਨਨ ਦਾ ਜੋ ਕਾਲਾ ਚਿੱਠਾ ਸੀ ਜੋ ਆਏ ਦਿਨ ਸਾਨੂੰ ਫੋਨਾਂ ਤੇ ਬਹੁਤ ਸਾਰੇ ਜਿਹੜੇ ਮਸੀਹ ਵਿਰੋਧ ਜਿਹੜੇ ਮਸੀਹ ਲੋਕਾਂ ਦੇ ਨਾਲ ਇਹਨਾਂ ਨੇ ਜੋ ਕੁਝ ਕੀਤਾ ਸੀ ਉਹ ਸਾਰੀਆਂ ਗੱਲਾਂ ਦਾ ਜੋ ਦੱਸਿਆ ਜਦੋਂ ਇਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਵੀ ਜਿਨ੍ਹਾਂ ਦੇ ਨਾਲ ਇਹਨਾਂ ਨੇ ਜੋ ਕੁਝ ਕੀਤਾ ਆ ਉਹ ਸਾਰੀਆਂ ਗੱਲਾਂ ਇਹਨਾਂ ਤੱਕ ਪਹੁੰਚ ਚੁੱਕੀਆਂ ਆ ਆ ਫਿਰ ਇਸ ਵਿਅਕਤੀ ਨੇ ਬੜੀ ਮਾਫੀ ਮੰਗਣ ਦੀ ਕੋਸ਼ਿਸ਼ ਕੀਤੀ ਵੀ ਚਲੋ ਜੋ ਮੇਤੋਂ ਗਲਤੀ ਹੋਈ ਮੈਨੂੰ ਮaaf ਕੀਤਾ ਜਾਵੇ ਲੇਕਿਨ ਕਹਿੰਦਾ ਸੀ ਇਹ ਐਫ ਆਈ ਆਰ ਤੁਸੀਂ ਇਹ ਮੇਨਾ ਬਹਿ ਕੇ ਰਾਜੀ ਨਮਾ ਕਰ ਲਓ ਮੈਂ ਮਾਫੀ ਮੰਗ ਲੈਣਾ ਲੇਕਿਨ ਉਸ ਤੋਂ ਬਾਅਦ ਕੀ ਕੀਤਾ ਇਸ ਵਿਅਕਤੀ ਨੇ ਇੱਕ ਮਨਕਰਤ ਕਹਾਣੀ ਸੁਣਾਈ ਇੱਕ ਲੜਕੀ ਨੂੰ ਲੈ ਕੇ ਆਂਦਾ ਉਸ ਲੜਕੀ ਨੂੰ ਪੋਡਕਾਸਟ ਪ੍ਰੋਗਰਾਮ 'ਚ ਬਿਠਾਇਆ ਉਸ ਲੜਕੀ 'ਤੇ ਇਦਾਂ ਦੇ ਰੋਪ ਲਗਾਏ ਵੀ ਪ੍ਰੋਫਿਟ ਜੀ ਜਿਹੜੇ ਆ ਉਹਨੇ ਮੇਨਾ ਸ਼ੇਅਰ ਸ਼ਾਰ ਕੀਤੀ ਬੈਟ ਟੱਚ ਕੀਤੇ ਫੇ ਉਸ ਲੜਕੀ ਨੇ ਜਿਹੜੀ ਅੱਜ ਤੋਂ 5 ਸਾਲ ਪਹਿਲਾਂ ਉਸ ਮਿਨਿਸਟਰੀ ਤੋਂ ਜਾ ਮਤਲਬ ਉਸ ਮਿਨਿਸਟਰੀ ਦੇ ਵਿੱਚ ਸੀ ਲੇਕਿਨ ਉਹ ਚਰਚ ਨੂੰ ਛੱਡ ਕੇ ਕਿਉਂਕਿ ਉਹਨਾਂ ਤੇ ਬਹੁਤ ਸਾਰੇ ਉਹਨਾਂ ਨੇ ਚਰਚ ਦੇ ਵਿੱਚ ਇਹੋ ਜਿਹਾ ਕਪਲੇ ਕੀਤੇ ਸਨ ਉਹਦੇ ਪਤੀ ਨੇ ਤੇ ਉਸ ਲੜਕੀ ਦੀ ਮਾਂ ਨੇ ਉਸ ਤੋਂ ਬਾਅਦ ਇਹਨੇ ਉਹਨਾਂ ਲੋਕਾਂ ਨੂੰ ਜੋ ਮੀਡੀਆ ਦੇ ਵਿੱਚ ਕੰਮ ਕਰਨ ਵਾਲੇ ਸਨ ਜਿਨ੍ਹਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਪਹਿਲਾਂ ਹੀ ਸਨ ਉਸ ਲੜਕੀ ਨੂੰ ਅੱਗੇ ਰੱਖ ਕੇ ਬਿਹਾਈਂਡ ਜੋ ਇਹਨੇ ਖੇਲ ਖੇਡਿਆ ਉਸ ਲੜਕੀ ਨੂੰ ਪਹਿਲਾਂ ਹੀ ਦੇਖੋ ਉਹ ਲੜਕੀ ਨੇ ਇਹ ਗੱਲ ਕਹੀ ਮੈਂ ਪ੍ਰੈਗਨੈਂਟ ਆ ਪ੍ਰੈਗਨੈਂਟ ਹੋਣ ਤੋਂ ਬਾਅਦ ਹਲੇ 18 ਦਿਨ ਹੋਏ ਮੇਰੇ ਬੇਬੀ ਹੋਇਆ ਆ ਤੁਸੀਂ ਦੱਸੋ ਐਸੀ ਕਾਲੀ ਕਿਹੜੀ ਸੀ ਜਿਹੜੀ ਦਵਾ ਦਵ ਫੇ ਇਨਾਂ ਨੇ ਦਰਖਾਸਤ ਦਿੱਤੀ ਪੋਡਕਾਸਟ ਪ੍ਰੋਗਰਾਮ ਦੇ ਵਿੱਚ ਆਇਆ ਅੱਜ ਤੋਂ 3 ਸਾਲ ਪਹਿਲਾਂ ਕਿਉਂ ਨਹੀਂ ਉਹ ਲੜਕੀ ਆਈ ਹੁਣ ਹੀ ਕਿਉਂ ਆਈ ਕਿਉਂਕਿ ਇਹ ਵਿਜੇ ਮੈਨੂਅਲ ਨੇ ਪਹਿਲਾਂ ਹੀ ਜਿਹੜੀ ਪੱਟੀ ਜਿਹੜੀ ਪੜਾਈ ਹੋਈ ਸੀ ਜਿਹੜੀ ਕਹਾਣੀ ਉਹਨੂੰ ਸਿਖਾਈ ਗਈ ਸਿਖਾਈ ਗਈ ਸੀ ਉਹਨੂੰ ਲੈ ਕੇ ਉਹ ਲੜਕੀ ਨੂੰ ਅੱਗੇ ਲੈ ਕੇ ਆਂਦਾ ਗਿਆ ਲੇਕਿਨ ਅਸਲ ਗੱਲ ਇਹ ਸੀ ਉਹਦਾ ਜਿਹੜਾ ਜਿਹੜਾ ਬੇਟਾ ਚੰਦਨ ਜੋ ਉਸ ਲੜਕੀ ਦਾ ਜਿਹੜਾ ਪਤੀ ਰਾਜਾ ਜੋ ਉਹਨੇ ਜੋ ਕੰਮ ਕੀਤਾ ਸੀ ਜੋ ਸਾਨੂੰ ਸੋਸ਼ਲ ਮੀਡੀਆ ਤੋਂ ਜਾਂ ਫੋਨ ਕਾਲ ਰਾਹੀਂ ਸਾਨੂੰ ਦੱਸਿਆ ਗਿਆ ਸੀ ਜੋ ਉਹਨੇ ਕੰਮ ਜੋ ਕੀਤਾ ਸੀ ਉਹਨੂੰ ਲੁਕਾਉਣ ਦੇ ਲਈ ਜੋ ਚੰਦਨ ਦੀਆਂ ਗਲਤੀਆਂ ਲੁਕਾਉਣ ਦੇ ਲਈ ਔਰ ਉਹ ਗਲਤੀਆਂ ਨੂੰ ਲੁਕਾਉਣ ਦੇ ਲਈ ਉਹਨੇ ਇਹੋ ਜੀ ਕਹਾਣੀ ਰਚੀ ਵੀ ਕਿਤੇ ਮੇਰੇ ਜਿਹੜੇ ਬੇਟੇ ਤੇ ਜਿਹੜੇ ਉਹਦੇ ਕੰਮ ਕਿਤੇ ਬਾਹਰ ਨਾ ਜਾਣ ਜੋ ਉਹਨੇ ਕੀਤੇ ਆ ਜਿਨ੍ਹਾਂ ਲੜਕੀਆਂ ਦੇ ਨਾਲ ਗੈਰ ਸਬੰਧ ਬਣਾਏ ਉਹਨੇ ਜਿਨ੍ਹਾਂ ਲੜਕੀਆਂ ਦੇ ਨਾਲ ਉਹਨੇ ਰੇਪ ਕੀਤਾ ਜਿਨ੍ਹਾਂ ਲੜਕੀਆਂ ਨੂੰ ਇਹੋ ਜਿਹਾ ਉਹਨਾਂ ਨਾਲ ਬਦਤਲੂਕੀ ਕੀਤੀ ਕਿਉਂਕਿ ਇਹ ਸਰਟੀਫਿਕੇਟ ਦੇਣ ਦੇ ਬਹਾਨੇ ਇਹ ਆਨਲਾਈਨ ਪਾਉਂਦੇ ਹੁੰਦੇ ਇਹਹੀ ਸਰਟੀਫਿਕੇਟ ਦਵਾਂਗੇ ਲੇਕਿਨ ਮੈਂ ਤੁਹਾਨੂੰ ਇਹ ਦੱਸਣਾ ਉਹਨੂੰ ਲੈ ਉਹਨਾਂ ਚੀਜ਼ਾਂ ਨੂੰ ਲੁਕਾਉਣ ਦੇ ਲਈ ਇਹ ਸਾਰੀ ਇਹਨੇ ਖੇਡ ਖੇਡੀ ਲੇਕਿਨ ਸਾਡੇ ਵਿੱਚ ਭੈਣ ਵੰਦਨਾ ਆ ਉਹ ਦੱਸੇਗੀ ਵੀ ਉਹਦੇ ਨਾਲ ਜੋ ਪਹਿਲਾਂ ਹੀ ਅਸੀਂ ਐਸਐਸਪੀ ਸਾਹਿਬ ਨੂੰ ਦਰਖਾਸਤ ਦੇ ਚੁੱਕੇ ਆ ਇਹ ਪੋਰਟ ਦਾ ਜਿਹੜਾ ਇਹਨਾਂ ਨੇ ਪ੍ਰੈਸ ਕਾਨਫਰੰਸ ਕੱਲ ਕੀਤੀ ਆ ਲੇਕਿਨ ਅਸੀਂ ਐਸਐਸਪੀ ਸਾਹਿਬ ਮਾਨਯੋਗ ਨੂੰ ਪਹਿਲਾਂ ਹੀ ਸਾਡੀ ਭੈਣ ਵੰਦਨਾ ਇਹ ਦਰਖਾਸਤ ਦੇ ਚੁੱਕੀ ਸੀ ਠੀਕ ਹੈ ਜੀ ਇਹ ਦਰਖਾਸਤ ਪਹਿਲਾਂ ਹੀ ਦਿੱਤੀ ਸੀ ਇਸ ਤੋਂ ਪਹਿਲਾਂ ਵੀ ਇੱਕ ਭੈਣ ਨੇ ਦਰਖਾਸਤ ਪਹਿਲਾਂ ਹੀ ਦਿੱਤੀ ਹੋਈ ਸੀ ਲੇਕਿਨ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਜਿਹੜੀਆਂ ਦਰਖਾਸਤਾਂ ਦਿੱਤੀਆਂ ਗਈਆਂ ਆ ਵੀ ਕਿਤੇ ਸਾਡੇ ਤੇ ਜਿਹੜਾ ਜਿਹੜਾ ਕੰਮ ਅਸੀਂ ਕੀਤਾ ਆ ਜੇ ਉਹ ਗੱਲ ਬਾਹਰ ਆਈ ਤੇ ਕਿਤੇ ਇਹੇ ਨਾ ਹੋਵੇ ਪਹਿਲਾਂ ਮਾਫੀਆਂ ਮੰਗਦੇ ਸੀ ਵੀ ਬਹਿ ਕੇ ਅਸੀਂ ਨਵੇੜ ਲੈਨੇ ਆ ਜੋ ਸਾਡੇ ਤੋਂ ਗਲਤੀ ਹੋਈ ਆ ਲੇਕਿਨ ਹੁਣ ਕੱਲ ਪ੍ਰੈਸ ਵਾਰਤਾ ਕਰਕੇ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੀ ਇੱਕ ਲੜਕੀ ਨੇ ਇਦਾਂ ਦੇ ਦੋਸ਼ ਲਾਏ ਵੀ ਪ੍ਰੋਫਿਟ ਜੀ ਨੇ ਕਈ ਕਤਲ ਕੀਤੇ ਆ ਔਰ ਬਹੁਤ ਸਾਰੀਆਂ ਲਾਛਾਂ ਜਿਹੜੀਆਂ ਚਰਚ ਦੇ ਅੰਦਰ ਆ ਔਰ ਕਹਿੰਦੇ ਇਹ ਨਸ਼ੇ ਦੇ ਤਸਕਰ ਆ ਤੁਸੀਂ ਇਹ ਦੇਖੋ ਉਹ ਲੜਕੀ ਨੂੰ ਕਿੱਦਾਂ ਦੀ ਪੱਟੀ ਪੜਾਈ ਗਈ ਆ ਜਿਹੜੀ ਲੜਕੀ ਇੰਨਾ ਕਹਿ ਰਹੀ ਆ ਵੀ ਇਹਨਾਂ ਦੇ ਚਰਚ ਦੇ ਅੰਦਰ ਬਹੁਤ ਸਾਰੇ ਲੋਕਾਂ ਦੀਆਂ ਲਾਛਾਂ ਆ ਔਰ ਇਹਨਾਂ ਨੇ ਮਾਰ ਕੇ ਉਹਨਾਂ ਨੂੰ ਦਫ਼ਨ ਕੀਤਾ ਆ ਔਰ ਕਈਆਂ ਔਰ ਇਹਨਾਂ ਨੇ ਨਸ਼ੇ ਦੇ ਜਿਹੜੇ ਤਸਕਰ ਆ ਔਰ ਬਹੁਤ ਸਾਰੇ ਨਸ਼ੇ ਦੇ ਵਪਾਰੀ ਆ ਔਰ ਆਪ ਵੀ ਇਹ ਨਸ਼ੇ ਦੇ ਅਡਿਕਟ ਹੈ ਦੱਸਿਆ ਉਹਨੇ ਲੜਕੀ ਨੇ ਔਰ ਫਿਰ ਉਸ ਲੜਕੀ ਨੂੰ ਇਹੋ ਜਿਹਾ ਪਾਠ ਪੜਾਇਆ ਗਿਆ ਔਰ ਉਹ ਲੜਕੀ ਕਹਿੰਦੀ ਵੀ ਜਿਹੜਾ ਪ੍ਰੋਫਿਟ ਵਜਿੰਦਰ ਆ ਉਹ ਹੁਣ ਮੇਤੇ ਇਦਾਂ ਦੇ ਉਹਨਾਂ ਦੀ ਟੀਮ ਦੇ ਦੋਸ਼ ਲਾਉਣਗੇ ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਅਸੀਂ ਚਰਚ ਦੇ ਵਿੱਚੋਂ ਕੀ ਕੁਝ ਕਰਕੇ ਗਏ ਸੀ ਲੇਕਿਨ ਸਾਡੇ ਵਿੱਚ ਭੈਣ ਵੰਦਨਾ ਉਹ ਦੱਸੇਗੀ ਵੀ ਜੋ ਦਰਖਾਸਤ ਐਸਐਸਪੀ ਸਾਹਿਬ ਨੂੰ ਦਿੱਤੀ ਸੀ ਜੋ ਇਸ ਭੈਣ ਦੇ ਨਾਲ 19 ਜਨਵਰੀ ਵਾਲੇ ਦਿਨ ਦੇਖੋ ਅੱਜ ਮਾਰਚ ਹੋ ਚੁੱਕੀ ਆ 19 ਜਨਵਰੀ ਵਾਲੇ ਦਿਨ ਕਰੀਬਨ ਇਸ ਲੜਕੀ ਦੇ ਨਾਲ ਚੰਦਨ ਨੇ ਕੀ ਕੀਤਾ ਸੀ ਇਸ ਭੈਣ ਨੂੰ ਬੁਲਾਇਆ ਸਰਟੀਫਿਕੇਟ ਦੇਣ ਦੇ ਲਈ ਇਹ ਕੋਈ ਦੱਸ ਦਿੰਦੇ ਉਹ ਵੀ ਦੱਸ ਦਿੰਦੇ ਆ ਜਿਆਦਾ ਲੰਬੀ ਹੋ ਰਹੀ ਆ ਜਿਆਦਾ ਲੰਬੀ ਹੋ ਰਹੀ ਚਲੋ ਠੀਕ ਬਰੀਫਲੀ ਦੱਸ ਦਿਓ ਇਸ ਲੜਕੀ ਦੇ ਨਾਲ ਜੋ ਉਹਨੇ ਕਰਮ ਕੀਤਾ ਆਜੋ ਬਟਾ ਅੰਦਰ ਆ ਜਾਓ ਕਿ ਤੁਸੀਂ